ਠੀਕ ਹੈ।
Tiwana Radio ਦੇ ਸਤਿਕਾਰਤ ਸਰੋਤਿਓ, ਲਓ ਇਸ ਵਕਤ ਆਪਣੇ ਨਾਲ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜ ਗਏ ਨੇ। ਸੈਣੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ
Tiwana ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੀ।
ਮੇਰੀ ਅੱਜ ਦੀ ਤੁਕਬੰਦੀ ਦਾ ਸਿਰਲੇਖ ਹੈ ਜੀ ਨੇਤਾ ਜੀ।
ਨੇਤਾ ਜੀ, ਸੁਣਾਓ ਨੇਤਾ ਜੀ ਫਿਰ ਕੀ ਕਹਿੰਦੇ ਆ ਸੈਣੀ ਸਾਹਿਬ ਜੀ।
ਮਿਲੇ ਪੰਜਾਬ ਮੇਰੇ ਨੂੰ ਕੈਸੇ ਕੈਸੇ ਨੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਵੇ ਰੇਤਾ।
ਹੂੰ ਵਾਹ ਵਾਹ, ਕੀ ਬਾਤ ਹੈ। ਹੂੰ
ਕੋਈ ਬੱਸਾਂ ਦੀਆਂ ਬਾਡੀਆਂ 'ਚ ਕਮਿਸ਼ਨ ਪਿਆ ਖਾਂਵਦਾ, ਕੋਈ ਬੱਚਿਆਂ ਦੇ ਵਜ਼ੀਫਿਆਂ ਨੂੰ ਕੁੰਡੀ ਪਿਆ ਲਾਉਂਦਾ,
ਹੂੰ ਹੂੰ ਕਿਆ ਬਾਤ ਹੈ। ਕਾਂਗਰਸ ਵਾਲੇ ਦੋਨੇ ਲਪੇਟਦੇ, ਇੱਕ ਨਾਭੇ ਵਾਲਾ, ਇੱਕ ਗਿੱਦੜਬਾਹੇ ਵਾਲਾ।
ਕੋਈ ਚਿੱਟਾ ਵੇਚਣ ਵਾਲਿਆਂ ਨੂੰ ਦਿੰਦਾ ਸੀ ਪਨਾਹ ਜੀ, ਕੋਈ ਨਸ਼ਾ ਵੇਚਣ ਵਾਲਿਆਂ ਦੇ ਛੁਪਾਵੇ ਗੁਨਾਹ ਜੀ।
ਹੂੰ ਹੂੰ ਮਜੀਠਾ ਸਾਹਿਬ ਤਲਬ ਕਰ ਲਏ ਅਠਾਰਾਂ ਤਰੀਕ ਨੂੰ ਮੁੜ ਕੇ। ਹੂੰ
ਮੁਲਾਜ਼ਮਾਂ ਦੀਆਂ ਬਦਲੀਆਂ ਵਿੱਚ ਕਈਆਂ ਮਾਲ ਕਮਾਇਆ ਜੀ, ਕਈ ਸਰਕਾਰੀ ਜ਼ਮੀਨਾਂ ਦੱਬ ਕੇ ਚੰਗਾ ਚੂਨਾ ਲਾਇਆ ਜੀ,
ਹੂੰ ਕਿਆ ਬਾਤ ਹੈ ਜੀ।
ਕਈਆਂ ਨਾਲ ਰੋਡਵੇਜ ਦਾ ਭੱਠਾ ਬਿਠਾਇਆ ਜੀ, ਆਪਣੀਆਂ ਚਲਾ ਕੇ ਕਾਰੋਬਾਰ ਵਧਾਇਆ ਜੀ।
ਹੂੰ ਕਿਆ ਬਾਤ ਹੈ। ਬਾਦਲ ਸਾਹਿਬ, ਵੜਿੰਗ ਸਾਹਿਬ, ਹੂੰ ਦੱਬੀ ਚਲੋ।
ਮੇਰੇ ਪੰਜਾਬ ਮੇਰੇ ਨੂੰ ਕੈਸੇ ਕੈਸੇ ਨੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਵੇ ਰੇਤਾ।
ਕਿਆ ਬਾਤ ਹੈ।
ਈਡੀ ਵਾਲਾ ਨਿਰੰਜਨ ਸਭ ਕੁਝ ਕਹਿ ਗਿਆ, ਸੁਣ ਕੇ ਖੁਲਾਸੇ ਦਿਲ ਸੋਚਾਂ ਵਿੱਚ ਪੈ ਗਿਆ।
ਹੂੰ ਹੂੰ
ਗੁਟਕਾ ਸਾਹਿਬ ਦੀ ਸਹੁੰ ਖਾਣ ਵਾਲਾ ਸਿਸਮਾਂ 'ਚ ਬਹਿ ਗਿਆ, ਅੱਜ ਪਤਾ ਲੱਗਾ ਉਹ ਤਾਂ ਮੋਟਾ ਹਿੱਸਾ ਲੈ ਗਿਆ।
ਹੂੰ ਹੂੰ ਭਾਜਪਾ ਚ ਬਹਿ ਗਿਆ ਜਾ ਕੇ ਕਪਤਾਨ ਸਾਹਿਬ।
ਰੱਖ ਕੇ ਅੰਸਾਰੀ ਪੁਗਾਉਂਦਾ ਰਿਹਾ ਸੀ ਯਾਰੀ, ਹੁਣ ਕਾਂਗਰਸ ਨੂੰ ਅਲਵਿਦਾ ਕਹਿ ਗਿਆ।
ਹੂੰ
ਮਿਲੇ ਪੰਜਾਬ ਮੇਰੇ ਨੂੰ ਐਸੇ ਕੈਸੇ ਨੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਵੇ ਰੇਤਾ।
ਜੀ, ਚੰਨੀ ਸਾਹਿਬ ਬੱਕਰੀਆਂ ਵਾਲੇ। ਹੂੰ ਕਿਆ ਬਾਤ ਹੈ ਜੀ।
ਹਾਂਜੀ, ਹੁਣ ਵਾਲਿਆਂ ਦਾ ਵੀ ਇੱਥੇ ਇਹੋ ਜਿਹਾ ਹਾਲ ਜੀ, ਵੀਡੀਓ ਨਿੱਤ ਆਉਂਦੀਆਂ ਮਚਿਆ ਬਵਾਲ ਜੀ।
ਹੂੰ ਕਿਆ ਬਾਤ, ਨੀਲੀਆਂ ਵੀਡੀਓ ਵਾਲੇ, ਪੀਲੀਆਂ ਭੁੰਡੀਆਂ,
ਕਟਾਰੂ ਚੱਕ ਵੀ ਲਿਆ ਜੀ।
ਮੈਂ ਕਟਾਰੂ ਚੱਕ। ਹੂੰ ਹੋਰ ਵੀ ਕਈ ਘੁੰਮਦੀਆਂ ਨੇ ਨੀਲੀਆਂ ਜੀ।
ਹਾਂਜੀ, ਇੱਥੇ ਬੱਗਾ ਲੱਭਿਆ ਨਹੀਂ, ਖਹਿਰਾ ਛੱਡਿਆ ਨਹੀਂ, ਗਰੀਬ ਮਾਰਦੇ ਰਹੇ ਚੀਕਾਂ, ਜੋਰਾਵਰ ਦੱਬਿਆ ਨਹੀਂ।
ਹੂੰ ਹੂੰ ਹੂੰ
ਕਰਜ਼ੇ ਦੀ ਇਸ ਦਲਦਲ ਵਿੱਚੋਂ ਪੰਜਾਬ ਮੇਰੇ ਕਿਸੇ ਕੱਢਿਆ ਨਹੀਂ।
ਹੂੰ
ਮਿਲੇ ਪੰਜਾਬ ਮੇਰੇ ਨੂੰ ਕੈਸੇ ਕੈਸੇ ਨੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਏ ਰੇਤਾ।
ਜੀ।
ਅਫਸਰ ਮੇਰੇ ਪੰਜਾਬ ਦੇ ਕਿਹੜਾ ਕਿਸੇ ਤੋਂ ਘੱਟ ਨੇ, ਅਮਰੂਦਾਂ ਦੇ ਫਰਜ਼ੀ ਬਾਗ ਦਿਖਾ ਕੇ ਲੈਂਦੇ ਪੈਸੇ ਵੱਟ ਨੇ।
ਹੂੰ ਵਾਹ ਡੀਸੀ ਸਾਹਿਬ। ਹੂੰ
ਹਾਂਜੀ, ਜਨਤਾ ਤਾਂ ਪਹਿਲਾਂ ਹੀ ਇਹਨਾਂ ਤੋਂ ਤੰਗ ਸੀ, ਬੰਦਾ ਕੋਈ ਲੱਭ ਲਓ ਰਿਸ਼ਵਤ ਹੁਣ ਬੰਦ ਜੀ।
ਹੂੰ ਹੂੰ
ਬੰਦੇ ਵਾਲਾ ਰੇਟ ਵਿੱਚ ਅਸਾਂ ਪਾਉਣਾ ਆ, ਜੇ ਤੁਸਾਂ ਸਾਡੇ ਤੋਂ ਕੰਮ ਕਰਾਉਣਾ ਆ।
ਹੂੰ ਹੂੰ ਕਿਆ ਬਾਤ।
ਮੇਰੇ ਪੰਜਾਬ ਮੇਰੇ ਨੂੰ ਕੈਸੇ ਕੈਸੇ ਨੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਵੇ ਰੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਵੇ ਰੇਤਾ। ਉਸਤਾਦ ਸਿਕੰਦਰ ਵਰਜਦਾ, ਓਏ ਤੈਨੂੰ ਕਾਹਦਾ ਠੇਕਾ, ਉਹ ਤੈਨੂੰ ਕਾਹਦਾ ਠੇਕਾ।
ਹੂੰ ਜੀ, ਮਿਹਰਬਾਨੀ, ਮਿਹਰਬਾਨੀ।
ਸ਼ੁਕਰੀਆ ਜੀ, thank you, ਮਿਹਰਬਾਨੀ।
ਸੋ ਐਡਵੋਕੇਟ ਰਾਜਨ ਸੈਣੀ ਸਾਹਿਬ ਸਿਕੰਦਰੇ ਆਜ਼ਮ ਦੀਆਂ ਸੇਧਾਂ ਦੇ ਵਿੱਚ ਵਧੀਆ ਤੁਕਬੰਦੀ ਉਚਾਰਦੇ ਨੇ। ਐਡਵੋਕੇਟ ਰਾਜਨ ਸੈਣੀ ਸਾਹਿਬ ਦਸੂਹਾ ਤੋਂ ਜੁੜੇ ਸੀ। ਸੋ ਦੇਸ਼ ਮੇਰੇ ਦੇ ਨੇਤਾ, ਕੋਈ ਚੋਵੇ ਬੱਕਰੀ ਤੇ ਕੋਈ ਖਾਵੇ ਰੇਤਾ। ਸੋ ਬਹੁਤ ਸੋਹਣੀ ਤੁਕਬੰਦੀ ਸੀ। ਐਡਵੋਕੇਟ ਸੈਣੀ ਸਾਹਿਬ ਨੇ ਸਿਰਾ ਹੀ ਲਾ ਦਿੱਤਾ। ਉਮੀਦ ਹੈ ਤੁਹਾਨੂੰ ਪਸੰਦ ਆਏਗੀ ਤੇ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ ਤੇ ਇਸ ਲਾਈਵ ਪ੍ਰੋਗਰਾਮ ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।